ਮੈਂ ਹਿੰਮਤ ਨਾਲ ਇਤਨੀ ਗੱਲ ਤੇ ਕਹਿ ਰਿਹਾ, ਪਤਾ ਨਹੀਂ ਇਹ ਅਧਿਆਪਕ ਪ੍ਰੋਫੈਸਰ ਖਾਮਖਾ ਕਿਧਰੇ ਮੇਰੀ ਜਾਨ ਨਾ ਖਾਣ ਲੱਗ ਪਏ। ਇਹ ਵਿਸ਼ਵ ਵਿਦਿਆਲੇ, ਇਹ ਕਾਲਜ, ਇਹ ਸਕੂਲ ਭਿਅੰਕਰ ਮਾਨਸਿਕ ਰੋਗੀਆਂ ਨੂੰ ਜਨਮ ਦੇ ਰਹੇ ਨੇ। ਉਂਝ ਵੀ ਕੁਝ ਸਮੇਂ ਤੋਂ ਜਿਹੜੇ ਇਹਨਾਂ ਦੇ ਵਿਚਾਰ ਪੜ੍ਹਨ ਨੂੰ ਮਿਲਦੇ ਨੇ, ਇਹ ਜਾਪ ਸਾਹਿਬ ਗੁਰੂ ਗੋਬਿੰਦ ਸਿੰਘ ਦੀ ਬਾਣੀ ਨਹੀਂ, ਇਹ ਫਲਾਣੀ ਬਾਣੀ ਗੁਰੂ ਗੋਬਿੰਦ ਸਿੰਘ ਦੀ ਬਾਣੀ ਨਹੀਂ ਹੈ, ਇਹ ਵੀ ਨਹੀਂ ਪੜ੍ਹਨੀ ਚਾਹੀਦੀ, ਉਹ ਵੀ ਨਹੀਂ, ਇਹਦੀ ਲੋੜ ਨਹੀਂ, ਇਹਦੀ ਕੀ ਲੋੜ ਹੈ। ਗੁਰੂ ਗ੍ਰੰਥ ਸਾਹਿਬ ਦਾ ਦਰਬਾਰ ਸਾਹਿਬ ਦੇ ਸਵੇਰੇ ਜੋ ਅੰਮ੍ਰਿਤ ਵੇਲੇ ਪ੍ਰਕਾਸ਼ ਆਉਂਦਾ ਹੈ, ਇਹਦੇ ਉੱਤੇ ਵੀ ਕਿੰਤੂ ਪਰੰਤੂ ਲਿਖਿਆ ਹੋਇਆ। ਬਸ ਇਹਨਾਂ ਪ੍ਰੋਫੈਸਰਾਂ ਦਾ ਇੰਨਾ ਹੀ ਕੰਮ, ਪੜ੍ਹੇ ਲਿਖੇ ਬੜੇ ਸੂਝਵਾਨ, ਇਹਨਾ ਦਾ ਵਸ ਚਲੇ ਸਾਰੀ ਦੁਨੀਆ ਨੂੰ ਨਾਸਤਿਕ ਬਣਾ ਕੇ ਰੱਖਦੇ। ਗੁਰਮਤਿ ਪੜ੍ਹਾਉਣ ਵਾਲੇ ਆਪ ਕੇਸਾਧਾਰੀ ਨਹੀਂ ਸਨ। ਗੁਰਮਤਿ ਪੜ੍ਹਾਉਣ ਵਾਲੇ ਆਪ ਦਸ ਵਜੇ ਉੱਠਦੇ ਸਨ, ਅੰਮ੍ਰਿਤ ਵੇਲੇ ਨਾਲ ਕੋਈ ਮਤਲਬ ਨਹੀਂ। ਅੰਮ੍ਰਿਤ ਵੇਲੇ ਦੀ ਮਹਿਮਾ ਦੱਸਣ ਵਾਸਤੇ ਕਲਾਸ ਵਿੱਚ ਆ ਜਾਂਦੇ ਸਨ, ਉਂਝ ਅੰਮ੍ਰਿਤ ਵੇਲੇ ਨਾਲ ਕੋਈ ਮਤਲਬ ਨਹੀਂ।